ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਸਮਾਂ ਬਦਲ ਰਿਹਾ, ਖੇਤੀ ਬਦਲ ਰਹੀ ਆ ਅਤੇ ਖੇਤੀ ਕਰਨ ਦੇ ਢੰਗ ਵੀ। ਯਾਦ ਕਰੋ, ਅੱਜ ਤੋਂ 15-20 ਸਾਲ ਪਹਿਲਾਂ ਜਦੋਂ ਆਪਾਂ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਲਾਉਣੀ ਸ਼ੁਰੂ ਕੀਤੀ ਸੀ, ਤਾਂ ਆਪਣੇ ਖੇਤ ਨੇ ਜਿਹੜੇ ਉਹ ਬਹੁਤ ਪੋਲੇ ਸੀਗੇ ਅਤੇ ਉਹਨਾਂ ਦੇ ਵਿੱਚ ਟਰੈਕਟਰ ਖੁੱਭ ਜਾਇਆ ਕਰਦੇ ਸੀ ਅਤੇ ਆਪਾਂ ਉਹਨਾਂ ਦੇ ਨਾਲ ਟਰੈਕਟਰ ਦੇ ਟਾਇਰਾਂ ਦੇ ਪਿਛਲੇ ਟਾਇਰਾਂ ਦੇ ਨਾਲ ਆਪਾਂ ਲੋਹੇ ਦੇ ਟਾਇਰ ਲਗਾ ਲਗਾ ਕੇ ਕੱਦੂ ਕਰਿਆ ਕਰਦੇ ਸੀ। ਪਰ ਹੁਣ ਉਹਨਾਂ ਟਾਇਰਾਂ ਦੀ ਲੋੜ ਨਹੀਂ ਪੈਂਦੀ, ਕਿਉਂਕਿ ਆਪਣੀ ਜਿਹੜੀ ਮਿੱਟੀ ਹੈਗੀ ਆ ਉਹ ਹੁਣ ਸਖਤ ਹੋ ਚੁੱਕੀ ਆ। ਇਸ ਕਰਕੇ ਆਪਾਂ ਨੂੰ ਉਹ ਟਾਇਰ ਲਾਉਣ ਦੀ ਲੋੜ ਨਹੀਂ ਪੈਂਦੀ। ਪਰ ਉਸ ਤੋਂ ਵੀ ਅੱਗੇ ਕਈ ਕਿਸਾਨ ਨੇ, ਉਹਨਾਂ ਨੇ ਨਵੀਂ ਵਿਧੀ ਅਪਣਾਈ ਆ ਕਿ ਉਹ ਹੁਣ ਕੱਦੂ ਕਰਦੇ ਹੀ ਨਹੀਂ, ਬਿਨਾਂ ਕੱਦੂ ਤੋਂ ਧਾਨ ਦੀ ਫਸਲ ਆ ਜਿਹੜੀ ਉਹ ਪੈਦਾ ਕਰਦੇ ਨੇ, ਕਿਉਂਕਿ ਉਹਨਾਂ ਦੇ ਮੁਤਾਬਕ ਹੁਣ ਧਾਨ ਦੀ ਜਿਹੜੀ ਫਸਲ ਹੈਗੀ ਆ ਉਹ ਬੜੀ ਵਧੀਆ ਕੀਤੀ ਜਾ ਸਕਦੀ ਹੈ, ਕਿਉਂਕਿ ਆਪਣੀ ਮਿੱਟੀ ਆ ਜਿਹੜੀ ਉਹਦੇ ਹੁਣ ਪ੍ਰੋਪਰਟੀਜ਼ ਨੇ ਜਿਹੜੀਆਂ ਉਹ ਬਦਲ ਗਈਆਂ ਨੇ। ਸੋ ਇਹਨਾਂ ਬਦਲੀ ਹੋਈਆਂ ਪ੍ਰੋਪਰਟੀਜ਼ ਦੇ ਕਰਕੇ ਆਪਾਂ ਨੂੰ ਹੁਣ ਅੱਜ ਦੇ ਟਾਈਮ ਦੇ ਵਿੱਚ ਧਾਨ ਦੀ ਫਸਲ ਵੇਲੇ ਮਿੱਟੀ ਦੇ ਵਿੱਚ, ਖੇਤਾਂ ਦੇ ਵਿੱਚ ਕੱਦੂ ਕਰਨ ਦੀ ਜ਼ਰੂਰਤ ਨਹੀਂ। ਆਓ ਤੁਹਾਨੂੰ ਮਿਲਾਉਂਦੇ ਹਾਂ ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਦੇ ਇੱਕ ਅਗਾਂਹਵਧੂ ਕਿਸਾਨ ਸਰਦਾਰ ਚਰਨਜੀਤ ਸਿੰਘ ਦੇ ਨਾਲ, ਜਿਨ੍ਹਾਂ ਨੇ ਕਿ ਆਪਣੇ ਖੇਤਾਂ ਦੇ ਵਿੱਚ ਮਜਬੂਰੀ ਵਾਸੀ ਕਹਿ ਲਓ, ਪਰੰਤੂ ਉਹਨਾਂ ਨੇ ਬਿਨਾਂ ਕੱਦੂ ਕੀਤਿਆਂ ਤੋਂ ਧਾਨ ਦੀ ਜਿਹੜੀ ਹੈਗੀ ਆ ਉਹ ਫਸਲ ਪੈਦਾ ਕੀਤੀ ਆ ਅਤੇ ਬਹੁਤ ਹੀ ਵਧੀਆ ਉਹਨਾਂ ਦੇ ਖੇਤਾਂ ਦੇ ਵਿੱਚ ਫਸਲ ਖੜ੍ਹੀ ਆ। ਆਓ ਮਿਲਦੇ ਹਾਂ ਇਸ ਅਗਾਂਹਵਧੂ ਕਿਸਾਨ ਦੇ ਨਾਲ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਚਰਨਜੀਤ ਸਿੰਘ, ਪਿੰਡ ਸਲਾਣਾ, ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ। ਇਹ ਸਾਡੇ ਖੇਤ ਨਾ ਜੀ ਨੀਵੇਂ ਸੀਗੇ। ਜਦੋਂ ਬਾਰਿਸ਼ਾਂ ਪੈਂਦੀਆਂ, ਆਲੇ ਦੁਆਲਿਓਂ ਖੰਦਕਾਂ ਰੁੜ ਕੇ ਸਾਡਾ ਖੇਤ ਖਰਾਬ ਹੁੰਦਾ ਸੀ, ਫਸਲ ਵੀ ਸਾਡੀ ਕਈ ਵਾਰੀ ਮਰੀ ਹੈ। ਅਤੇ ਸਾਡੇ ਲਵੇ ਚਾਰ ਚੁਫੇਰੇ ਰਸਤਾ ਜਾਂਦਾ ਸੀ, ਉਹ ਵੀ ਖਰ ਖਰ ਕੇ ਵਿੱਚ ਗਿਰ ਰਿਹਾ ਸੀ। ਸਾਨੂੰ ਫਿਰ ਮਜਬੂਰੀ ਨਾਲ ਨਾ ਇਹ 'ਚ ਉੱਚੇ ਚੱਕਣੇ ਪੈ ਗਏ ਖੇਤ। ਉੱਚੇ ਕਿਹੜੇ ਹਿਸਾਬ ਨਾਲ ਚੱਕੇ? ਪਹਿਲਾਂ ਤਾਂ ਅਸੀਂ ਬੈਂਦੜ ਮਿੱਟੀ ਪਰੇ ਕਰੀ, ਉਹਦੀ ਲੇੜ ਵਿਛਾ ਕੇ ਅੱਧੇ ਕਿੱਲੇ ਦੀ ਚੱਕ ਕੇ ਅੱਧੇ ਕਿੱਲੇ ਵਿਛਾਤੀ। ਫਿਰ ਅਸੀਂ ਪੱਟਵੀਂ ਮਿੱਟੀ ਹੋਰ ਚੱਕ ਲਈ। 2 ਫੁੱਟ ਮਿੱਟੀ ਚੱਕ ਕੇ ਫਿਰ ਅਸੀਂ ਨੇ 3 ਫੁੱਟ 'ਚ ਰਾਖ ਪਵਾ ਲਈ ਫੈਕਟਰੀ ਵਾਲੀ। ਫਿਰ ਉਹ ਜਿਹੜੀ 2 ਫੁੱਟ ਮਿੱਟੀ ਪਰੇ ਕਰੀ ਸੀ, ਉਹ ਫਿਰ ਉਹ ਉੱਪਰ ਵਿਛਾਈ। ਉਹ ਵਿਛਾ ਕੇ ਹੁਣ ਅਸੀਂ ਖੇਤ ਪੂਰੇ ਪਹੀਆਂ ਦੇ ਲੇਵਲ ਕਰਕੇ ਫਿਰ ਸਾਨੂੰ ਪਤਾ ਲੱਗਿਆ ਵੀ ਇੱਥੇ 2 ਸਾਲ ਫਸਲ ਨਹੀਂ ਹੋਣੀ ਤੁਹਾਡੀ, ਕਿਉਂਕਿ ਟਰੈਕਟਰ ਗਾਹਾਂ ਨਹੀਂ ਕਰ ਸਕਦਾ, ਵੀ ਵਿੱਚ ਗੜੂਗਾ। ਫਿਰ ਜਦੋਂ ਖੇਤੀਬਾੜੀ ਮਹਿਕਮੇ ਨਾਲ ਸੰਪਰਕ ਕਰਿਆ, ਉਹ ਕਹਿੰਦੇ ਵੀ ਤੁਸੀਂ ਗਾਹਣ ਕਰੋ ਹੀ ਨਾ ਇਹਦਾ, ਵੀ ਤੁਸੀਂ ਏਕਣੇ ਦਾ ਲੇਜ਼ਰ ਮਾਰ ਕੇ ਤੁਸੀਂ ਪਾਣੀ ਛੱਡ ਕੇ ਜੀਰੀ ਲਵਾ ਦਿਓ। ਅਸੀਂ ਉਹੀ ਫਿਰ ਤਿੰਨ ਵਾਰੀ ਵਾਹ ਕੇ, ਸੁਹਾਗੇ ਮਾਰ ਕੇ ਟਾਈਟ ਕਰ ਲਈ ਜ਼ਮੀਨ। ਜਦੋਂ ਅੱਧੇ ਅੱਧੇ ਕਿੱਲੇ ਦੇ ਕਿਆਰੇ ਕਰ ਲਏ ਜੀ ਅਸੀਂ ਨੇ, ਅਤੇ ਜਦੋਂ ਅੱਜ ਇੱਕ ਕਿਆਰਾ ਭਰ ਗਿਆ, ਉਹਨੂੰ ਦੂਜੇ ਦਿਨ ਲਵਾ ਦਿੰਦੇ ਸੀ, ਦੂਜੇ ਦਿਨ ਦੂਜਾ ਕਿਆਰਾ ਭਰਿਆ, ਉਹਨੂੰ ਤੀਜੇ ਦਿਨ ਲਵਾ ਦਿੰਦੇ ਸੀਗੇ। ਸਾਨੂੰ ਤਾਂ ਵਧੀਆ ਲੱਗਿਆ ਜੀ, ਅਸੀਂ ਤਾਂ ਗਾਹਾਂ ਨੂੰ ਮਤਲਬ ਇਹੀ ਚੀਜ਼ ਜ਼ਿਆਦਾ ਅਪਣਾਵਾਂਗੇ। ਫਸਲ ਵੀ ਸਾਡੀ ਵਧੀਆ ਖੜ੍ਹੀ ਹੈ।
ਦੇਖੋ ਜੀ, ਕੱਖਾਂ ਵਾਲੀ ਜਿਹੜੀ ਦਵਾਈ ਹੈ, ਅਸੀਂ ਜਦੋਂ ਖੇਤ ਭਰਿਆ ਖੜ੍ਹਾ ਜੀ ਭਈਆਂ ਦੇ ਲੱਗਦੀ ਸਾਰੇ, ਜਿਵੇਂ ਆਮ ਦੂਜੀ ਝੋਨੇ 'ਚ ਪਾਉਂਦੇ ਆ ਕੱਦੂ ਵਾਲੇ 'ਚ, ਉੱਕਣੇ ਖੜ੍ਹੇ ਪਾਣੀ 'ਚ ਬੋਤਲ ਨਾਲ ਪਾਤੀ। ਜਿਹੜੀ ਆਮ ਦਵਾਈ ਪਾਉਂਦੇ ਪਟੀਲਾ ਕਰੋ ਜਿਹੜੀ ਹੈ, ਉਹੀ ਪਾਈ ਆ। ਸਾਡੇ ਕੋਈ ਕੱਖ ਨਹੀਂ ਹੋਇਆ। ਕੀ ਕਹਿਣਾ, ਕਿਤੇ ਕੋਈ ਬੂਝਾ ਹੋ ਗਿਆ, ਉਹ ਸਾਡੇ ਬੰਦੇ ਨੇ ਹੱਥੀਂ ਫੜ ਲਿਆ ਜਿਹੜਾ ਵੀ ਸੀਗਾ, ਪਰ ਕੋਈ ਕੱਖਾਂ ਦੀ ਸਮੱਸਿਆ ਨਹੀਂ, ਕੋਈ ਪਾਣੀ ਦੀ ਦਿੱਕਤ ਨਹੀਂ। ਪਹਿਲਾਂ ਪਹਿਲਾਂ ਪਾਣੀ ਕਢਾਇਆ ਸੀ ਤਕਰੀਬਨ 30 ਕੁ ਦਿਨ ਮੰਨ ਕੇ ਚੱਲੋ, ਗੌਰ ਰੱਖੀ ਹੈ, ਫਿਰ ਤਾਂ ਹਫ਼ਤੇ ਹਫ਼ਤੇ ਬਾਅਦ ਪਾਣੀ ਲਾਉਂਦੇ ਸੀਗੇ। ਪਾਣੀ ਕਣਕ ਨਾਲੋਂ ਵੀ ਛੇਤੀ ਫਿਰ ਰਿਹਾ ਇਹਨੂੰ। ਦੇਖੋ ਜੀ, ਕੁੱਲ ਅਸੀਂ 42 ਕਿੱਲਿਆਂ ਦੀ ਖੇਤੀ ਕਰਦੇ ਹਾਂ। 42 ਕਿੱਲਿਆਂ ਦੇ ਸਾਡਾ ਬਰਾਬਰੇ ਝੋਨਾ ਕੱਦੂ ਕਰਕੇ ਵੀ ਲਾਇਆ ਹੋਇਆ ਅਤੇ 5 ਕਿੱਲੇ ਅਸੀਂ ਕੱਢੇ ਸੀ ਬਿਨਾਂ ਕੱਦੂ ਵਾਲੇ, ਸੁੱਕੇ ਕੱਦੂ ਵਾਲੇ। ਜਿਹੜਾ ਤਾਂ ਕੱਦੂ ਵਾਲਾ ਝੋਨਾ, ਉਹਦੇ ਵਿੱਚ ਮੰਨ ਲਓ ਗੈਸਾਂ ਵੀ ਪੂਰੀਆਂ ਬਣਦੀਆਂ ਨੇ, ਜਦੋਂ ਰਿਓ ਪਾਉਣਾ ਪੈਂਦਾ ਤਾਂ ਵੀ ਭਈਏ ਡਾਲ ਮਿੱਧਦੇ ਜਾਂਦੇ ਨੇ, ਤੁਰਨਾ ਔਖਾ ਉਹਦੇ ਵਿੱਚ। ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਨਾ ਤਾਂ ਇਹਦੇ ਵਿੱਚ ਪੈਰ ਕੱਟਦਾ ਕੋਈ ਅਤੇ ਨਾ ਇਹਦੇ ਥੱਲੇ ਕੋਈ ਬਿਮਾਰੀ ਪਈ ਆ। ਦਾਣਾ ਬੂਝਾ ਸਾਰੇ ਉਹਦੇ ਨਾਲੋਂ ਬੂਝਾ ਬਲਕਿ ਇਹਦਾ ਵੱਧ ਹੈ। ਉਹਦੇ ਆਪਾਂ ਚਾਰ ਚਾਰ ਉਂਗਲ ਪਾਣੀ ਕਢਾ ਕੇ ਰੱਖਦੇ ਹਾਂ ਖੇਤਾਂ 'ਚ, ਉਹ ਫਟਾਰਾ ਵੀ ਘੱਟ ਹੁੰਦਾ। ਇਹ ਪਾਣੀ ਦਾ ਮਤਲਬ ਥੱਲੇ ਥੱਲੇ ਹੀ ਜਾਣਾ, ਕੋਈ ਪਾਣੀ ਖੜਨਾ ਨਹੀਂ, ਕੋਈ ਗੈਸ ਨਹੀਂ ਬਣਨੀ ਇਹਦੇ ਵਿੱਚ। ਛਿੱਟਾ ਵੀ ਵਧੀਆ, ਕੋਈ ਦਾਣਾ ਨਹੀਂ ਕਾਲਾ, ਕੋਈ ਫੰਗਸ ਨਹੀਂ ਆਈ ਹੈਗੀ। ਪਰ ਸਾਨੂੰ ਤਾਂ ਦੂਜੇ ਝੋਨੇ 'ਚ ਸਪਰੇਅ ਕਰਨੀ ਵੀ ਔਖੀ ਲੱਗੀ ਆ ਕੱਦੂ ਵਾਲੇ 'ਚ, ਅਤੇ ਕੁਛ ਤਾਂ ਫੁੱਟ ਦਾ ਬੰਦਾ ਥੱਲੇ ਹੀ ਦਬ ਜਾਂਦਾ, ਢੋਲੀ ਹੁੰਦੀ ਹੈ ਸਪਰੇਅ ਵਾਲੀ ਟੰਗੀ ਹੋਈ 25 ਲੀਟਰ ਦੀ, ਇਹਦੇ ਵਿੱਚ ਤਾਂ ਕੋਈ ਦਿੱਕਤ ਹੀ ਨਹੀਂ ਆਈ ਹੈਗੀ, ਸੌਖਾ ਰਹਿੰਦਾ ਬੰਦਾ।
ਸੋ ਕਿਸਾਨ ਵੀਰੋ, ਤੁਸੀਂ ਦੇਖਿਆ ਕਿ ਕਿਵੇਂ ਚਰਨਜੀਤ ਸਿੰਘ ਨੇ ਬਿਨਾਂ ਕੱਦੂ ਕੀਤਿਆਂ ਤੋਂ ਆਪਣੇ ਖੇਤ ਦੇ ਵਿੱਚ ਧਾਨ ਦੀ ਜਿਹੜੀ ਫਸਲ ਹੈਗੀ ਉਹ ਪੈਦਾ ਕੀਤੀ ਆ, ਅਤੇ ਇਹਨੂੰ ਦੇਖ ਕੇ ਜਿਹੜੇ ਇਹਦੇ ਗੁਆਂਢੀ ਕਿਸਾਨ ਨੇ ਉਹਨਾਂ ਦਾ ਵੀ ਮਨ ਬਣਿਆ ਕਿ ਅਸੀਂ ਵੀ ਅਗਲੇ ਸਾਲਾਂ ਤੋਂ ਆਪਣੇ ਖੇਤਾਂ ਦੇ ਵਿੱਚ ਆਪਣੇ ਬਿਨਾਂ ਕੱਦੂ ਕੀਤਿਆਂ ਤੋਂ ਧਾਨ ਦੀ ਫਸਲ ਪੈਦਾ ਕਰਾਂਗੇ। ਉਹਨਾਂ ਨੇ ਦੇਖ ਲਿਆ ਕਿ ਇਹ ਜਿਹੜਾ ਖਰਚਾ ਹੈਗਾ ਇਹ ਬਚਾਇਆ ਜਾ ਸਕਦਾ। ਸੋ ਆਓ ਤੁਹਾਨੂੰ ਇਹਨਾਂ ਦੂਸਰੇ ਕਿਸਾਨਾਂ ਦੇ ਵਿਚਾਰ ਵੀ ਸੁਣਾਉਂਦੇ ਹਾਂ ਜਿਹਦੇ ਕਿ ਇਸ ਵਿਧੀ ਤੋਂ ਪ੍ਰਭਾਵਿਤ ਹੋਏ ਹਨ।
ਮੈਂ ਰਣਧੀਰ ਸਿੰਘ ਜੀ, ਪਿੰਡ ਸਲਾਣਾ, ਦੁੱਲਾ ਸਿੰਘ ਵਾਲਾ, ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ। ਇਹ ਸਾਡੇ ਗੁਆਂਢ 'ਚ ਜੀਰੀ ਲਾਈ ਸੀ ਇਹਨਾਂ ਨੇ, ਚਰਨਜੀਤ ਸਿੰਘ ਉਹਨਾਂ ਨੇ, ਬਿਨਾਂ ਕੱਦੂ ਕਰੇ ਲੇਜ਼ਰ ਕਰਾ ਕੇ ਤਿੰਨ ਸੁਹਾਗੇ ਮਾਰ ਕੇ। ਸਾਨੂੰ ਤਾਂ ਇੱਦਾਂ ਲੱਗਦਾ ਸੀ ਵੀ ਕਾਮਯਾਬ ਨਹੀਂ ਹੋਣੀ। ਨਾਲ ਮੇਰੀ ਮੋਟਰ ਆ ਜੀ, ਇੱਥੋਂ ਅਸੀਂ ਲੰਘਦੇ ਵੜਦੇ ਦੇਖਦੇ ਸੀ। ਇਹਨਾਂ ਨੇ ਜਦ ਜੀਰੀ ਲਾਈ, ਪਹਿਲਾਂ ਤਾਂ ਸਾਨੂੰ ਇੱਦਾਂ ਲੱਗਦਾ ਸੀ ਵੀ ਇਹ ਕਾਮਯਾਬ ਨਹੀਂ ਹੋਣੀ। ਜਦ ਹੁਣ ਦੇਖਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦੀ ਹੈ ਜੀ। ਸਾਡੀ ਜੀਰੀ ਵਾਂਗੂ ਇਹ ਸੇਮ ਆ ਜੀ। ਅਤੇ ਹੁਣ ਅਸੀਂ ਇੱਦਾਂ ਸੋਚਦੇ ਹਾਂ ਵੀ ਗਾਹਾਂ ਨੂੰ ਜੀਰੀ ਅਸੀਂ ਵੀ ਇੱਦਾਂ ਹੀ ਲਾਈਏ, ਵੀ ਕੀ ਲੋੜ ਆ ਕੱਦੂ ਕਰਨ ਦੀ। ਨਾਲੇ ਹੋਰ ਬਹੁਤ ਫਾਇਦੇ ਨੇ ਜੀ, ਜਿਵੇਂ ਹੁਣ ਰਿਓ ਪਾਉਣਾ ਤਾਂ ਲੱਤ ਥੱਲੇ ਨਹੀਂ ਜਾਂਦੀ ਜੀ, ਸਪਰੇਅ ਕਰਨੀ ਆ ਤਾਂ ਔਖਾ ਨਹੀਂ ਹੈਗਾ ਜੀ। ਪਾਣੀ ਦੀ ਬਹੁਤ ਘੱਟ ਖਪਤ ਹੁੰਦੀ ਹੈ ਜੀ, ਬਹੁਤ ਬਚਤ ਆ ਪਾਣੀ ਦੀ, ਬਹੁਤ ਵਧੀਆ ਜੀਰੀ ਆ, ਬੂਝਾ ਵੀ ਉੱਦਾਂ ਹੀ ਆ ਜੀ।
ਅਤੇ ਸਾਡੇ ਹਿਸਾਬ ਨਾਲ ਤਾਂ ਬਹੁਤ ਵਧੀਆ, ਕੱਦੂ ਕਰਨ ਦੀ ਕੋਈ ਲੋੜ ਨਹੀਂ ਹੈਗੀ ਜੀ। ਜਦੋਂ ਅਸੀਂ ਕੱਦੂ ਕਰਦੇ ਹਾਂ ਜੀ, ਇੱਕ ਤਾਂ ਗਰਮੀ ਬਹੁਤ ਹੁੰਦੀ ਆ, ਇੱਕ ਜਿਹੜਾ ਕੱਦੂ ਦੇ ਵਿੱਚ ਆਪਾਂ ਨੂੰ ਪਾਣੀ ਦੀ ਲੋੜ ਪੈਂਦੀ ਆ, ਉਹ ਵੱਧ ਪਾਣੀ ਲੱਗਦਾ ਜੀ। ਜਿਹੜਾ ਆਪਾਂ ਲੇਜ਼ਰ ਮਰਾ ਕੇ ਕਰਦੇ ਹਾਂ ਜੀ, ਉਹ ਪਾਣੀ ਵੀ ਘੱਟ ਲੱਗਦਾ ਜੀ। ਇੱਕ ਵਾਰ ਪਾਣੀ ਦੇ ਕੇ ਛੇਤੀ ਕਿਆਰਾ ਭਰਦਾ ਜੀ ਅਤੇ ਆਪਾਂ ਨੂੰ ਵੱਟਾਂ ਲਾਉਣ ਦੀ ਲੋੜ ਨਹੀਂ ਪੈਂਦੀ ਜੀ, ਵੱਟਾਂ ਦਾ ਖਰਚਾ ਵੀ ਘੱਟਦਾ ਜੀ। ਅਤੇ ਬਾਕੀ ਇੰਨੀ ਗਰਮੀ ਦੇ ਵਿੱਚ ਆਪਾਂ ਜਦੋਂ ਕੱਦੂ ਕਰਦੇ ਹਾਂ, ਲੋ ਨਾਲ ਪਾਣੀ ਦੀ ਵੱਧ ਖਪਤ ਹੁੰਦੀ ਆ ਜੀ ਅਤੇ ਟਰੈਕਟਰ ਦਾ ਲਵੇੜਨ ਦੀ ਲੋੜ ਨਹੀਂ ਹੈਗੀ ਜੀ, ਡੀਜ਼ਲ ਦੀ ਵੀ ਬਚਤ ਹੁੰਦੀ ਹੈ ਜੀ ਬਹੁਤ। ਅਸੀਂ ਛੋਟੇ ਕਿਸਾਨ ਕਰਕੇ ਜੀ ਅਸੀਂ ਤਾਂ ਗਾਹਾਂ ਨੂੰ ਇੱਦਾਂ ਹੀ ਲਾਵਾਂਗੇ। ਸਾਨੂੰ ਤਾਂ ਬਹੁਤ ਵਧੀਆ ਤਰੀਕਾ ਲੱਗਿਆ ਜੀ ਅਤੇ ਇਹਦੇ ਵਿੱਚ ਬਚਤ ਵੀ ਹੈਗੀ ਆ ਜੀ, ਬਹੁਤ ਵਧੀਆ ਬਚਤ ਹੋ ਜਾਂਦੀ ਹੈ ਜੀ ਅਤੇ ਖਰਚਾ ਵੀ ਬਹੁਤ ਘੱਟ ਆਉਂਦਾ ਜੀ।
ਮੇਰਾ ਨਾਮ ਹੈ ਜੀ ਜਸਪਾਲ ਸਿੰਘ, ਪਿੰਡ ਸਲਾਣਾ। ਚਰਨਜੀਤ ਦੇ ਲਵੇ ਹੀ ਮੇਰੀ ਜ਼ਮੀਨ ਹੈ। ਵੀ ਅਸੀਂ ਵੀ ਜੀਰੀ ਨੂੰ ਦੇਖ ਕੇ ਬਹੁਤ ਵਧੀਆ ਲੱਗੀ ਹੈ ਜੀ ਸਾਨੂੰ, ਅਸੀਂ ਵੀ ਗਾਹਾਂ ਨੂੰ ਲਾਵਾਂਗੇ। ਮੈਂ ਜੀ 10 ਕਿੱਲਿਆਂ ਦੀ ਖੇਤੀ ਕਰਦਾ ਜੀ, ਇਹਨੂੰ ਦੇਖ ਕੇ ਸਾਡਾ ਵੀ ਮਨ ਕਰਦਾ ਅਸੀਂ ਵੀ 1-2 ਕਿੱਲੇ ਜ਼ਰੂਰ ਲਾਵਾਂਗੇ। ਬਹੁਤ ਵਧੀਆ ਫਸਲ ਖੜ੍ਹੀ ਹੈ। ਅਸੀਂ ਦੇਖ ਕੇ ਆਏ ਸੀ ਜੀ ਦੂਸਰੇ ਪਿੰਡ ਵਿਚਾਰਲਾ, ਪਿੰਡ ਸਾਡਾ ਇੱਕੋ ਵੱਜਦਾ। ਬਹੁਤ ਵਧੀਆ ਜੀਰੀ ਇੱਕੋ ਸਾਰ ਖੜ੍ਹੀ ਸੀ ਸਾਰੇ ਖੇਤਾਂ 'ਚ। ਇਹ ਵੀ ਹੁਣ ਜੀਰੀ ਬਹੁਤ ਵਧੀਆ ਜੀਰੀ ਖੜ੍ਹੀ ਹੈ, ਜਾਂ ਅਸੀਂ ਕੋਲ 'ਤੇ ਲਾਉਂਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦੀ ਹੈ ਜੀ। ਗਾਹਾਂ ਨੂੰ ਅਸੀਂ ਵੀ ਕੋਸ਼ਟ ਕਰਾਂਗੇ ਲਾਉਣ ਦੀ। ਇਹ ਚਰਨਜੀਤ ਨੇ ਜਦ ਲਾਈ ਹੈ, ਇਹ ਹਾਲੇ ਦਬਦਾ ਸੀ, ਇਹਨੂੰ ਮੈਂ ਕਿਹਾ ਤੂੰ ਡਰਨਾ, ਜੀਰੀ ਹੋਊਗੀ ਇੱਕੋ ਬਹੁਤ ਵਧੀਆ ਜੀਰੀ ਹੋਊਗੀ। ਓਕਣੇ ਜੀਰੀ ਹੋਈ ਹੈ ਜੀ, ਜਿਵੇਂ ਇਹਨੂੰ ਦੱਸਿਆ ਸੀ। ਇਹਦੇ 'ਚ ਕੋਈ ਫਰਕ ਨਹੀਂ ਹੈਗਾ। ਇਹ ਸਕੀਮ ਤੁਹਾਡੀ ਪਾਸ ਹੈ। ਹੋਰ ਵੀ ਦੇਖ ਕੇ ਲਾਣੇ ਲਾਉਣਗੇ। ਕਿਸੇ ਵੀ ਖੇਤ 'ਚ ਕਿਸੇ ਦਾ ਕੋਈ ਫਰਕ ਨਹੀਂ ਹੈ, ਕਿਸੇ ਦੱਗੀ ਦਾ ਫਰਕ ਨਹੀਂ ਹੈ। ਬਹੁਤ ਵਧੀਆ ਲੱਗਦੀ ਹੈ ਸਾਨੂੰ, ਇਹ ਕਰਕੇ ਇਹ ਕਾਮਯਾਬ ਹੋਊਗੀ ਜੀ ਇਹ।
ਸੋ ਕਿਸਾਨ ਵੀਰੋ, ਤੁਸੀਂ ਦੇਖਿਆ ਕਿ ਕਿਵੇਂ ਸਰਦਾਰ ਚਰਨਜੀਤ ਸਿੰਘ ਨੇ ਆਪਣੇ ਬਿਨਾਂ ਕੱਦੂ ਕੀਤੇ ਤੋਂ ਧਾਨ ਦੀ ਫਸਲ ਪੈਦਾ ਕੀਤੀ ਆ ਅਤੇ ਬਹੁਤ ਹੀ ਵਧੀਆ ਜਿਹੜਾ ਝਾੜ ਆ ਉਹਨਾਂ ਨੂੰ ਆਉਣ ਦੀ ਉਮੀਦ ਆ। ਸੋ ਕਿਸਾਨ ਵੀਰੋ, ਇੱਥੇ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਆਪਣੇ ਜਿਹੜੀ ਝਾੜ ਹੈਗੇ ਆ, ਪਿਛਲੇ ਕਈ ਸਾਲਾਂ ਤੋਂ ਆਪਾਂ ਦੇਖਿਆ ਉਹਦੇ ਵਿੱਚ ਖੜੋਤ ਆ ਚੁੱਕੀ ਆ, ਪਰ ਆਪਣੇ ਖੇਤੀ ਖਰਚੇ ਨੇ ਜਾਂ ਘਰੇਲੂ ਖਰਚੇ ਨੇ ਜਿਹੜੇ, ਉਹ ਵੀ ਆਪਣੇ ਲਗਾਤਾਰ ਵੱਧ ਰਹੇ ਨੇ। ਸੋ ਅੱਜ ਸਮੇਂ ਦੀ ਲੋੜ ਆ ਕਿ ਆਪਾਂ ਜਿਹੜੇ ਖੇਤੀ ਖਰਚੇ ਨੇ ਉਹਨਾਂ ਨੂੰ ਸੰਕੋਚ ਦੇ ਨਾਲ ਕਰੀਏ। ਸੰਕੋਚ ਦਾ ਮਤਲਬ ਇਹ ਆ ਕਿ ਲੋੜ ਅਨੁਸਾਰ ਕਰੀਏ।
ਜੇਕਰ ਆਪਾਂ ਕੋਈ ਖਰਚਾ ਘਟਾ ਸਕਦੇ ਹਾਂ ਤਾਂ ਆਪਾਂ ਨੂੰ ਘਟਾ ਲੈਣਾ ਚਾਹੀਦਾ ਕਿਸਾਨ ਵੀਰੋ, ਤਾਂ ਹੀ ਆਪਣੀ ਖੇਤੀ ਆਮਦਨ ਦੇ ਵਿੱਚ ਵਾਧਾ ਹੋਵੇਗਾ। ਸੋ ਇਹ ਕਿਸਾਨ ਦੇ ਮੁਤਾਬਕ ਆਪਾਂ ਜੇਕਰ ਕੱਦੂ ਦਾ ਖਰਚਾ ਘਟਾ ਲਈਏ ਤਾਂ ਆਪਣੇ ਜਿਹੜੀ ਧਾਨ ਦੀ ਫਸਲ ਵੀ ਵਧੀਆ ਆਊਗੀ ਅਤੇ ਆਪਣਾ ਜਿਹੜਾ ਖੇਤੀ ਪ੍ਰੋਫਿਟ ਹੈਗਾ ਜਾਂ ਖੇਤੀ ਆਮਦਨ ਹੈਗੀ ਆ, ਉਹ ਵੀ ਵੱਧ ਜਾਏਗੀ। ਸੋ ਮੈਨੂੰ ਲੱਗਦਾ ਇਹ ਜਾਣਕਾਰੀ ਦੂਸਰੇ ਕਿਸਾਨਾਂ ਲਈ, ਤੁਹਾਡੇ ਸਾਰਿਆਂ ਲਈ ਲਾਹੇਵੰਦ ਹੋਵੇਗੀ। ਬਹੁਤ ਬਹੁਤ ਧੰਨਵਾਦ।